ਤਾਂ ਰਾਤ ਨੂੰ ਤਕਰੀਬਨ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਬਹੁਤ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਹਿੱਲ ਗਿਆ ਜੀ ਸਾਡਾ। ਤੇ ਅ, ਸਾਨੂੰ ਸਵਾ ਕੁ ਗਿਆਰਾਂ ਵਜੇ ਪਤਾ ਲੱਗਿਆ ਕਿ ਇੱਥੇ ਅ, ਜਿਹੜਾ ਜਿਹੜਾ ਹੈ ਡਿਫਿਊਜ਼ ਕੀਤਾ ਹੋਇਆ ਸ਼ੈੱਲ ਮਿਲਿਆ ਹੈਗਾ। ਤਾਂ ਜਦੋਂ ਅਸੀਂ ਇੱਥੇ ਦੇਖਿਆ, ਇਹਦੇ ਵਿੱਚੋਂ ਅੱਗ ਨਿਕਲ ਰਹੀ ਸੀ, ਕੋਈ ਵੀ ਕੋਲੇ ਨਹੀਂ ਗਿਆ। ਜਦੋਂ ਅੱਗ ਵਗੈਰਾ ਬੁਝੀ, ਸਾਰਿਆਂ ਨੇ ਦੇਖਿਆ ਤਾਂ ਉੱਥੇ ਪਤਾ ਲੱਗਿਆ ਵੀ ਇਹ ਜੋ ਮਤਲਬ ਸ਼ੈੱਲ ਹੈਗਾ, ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸਾਰਿਆਂ ਨੇ ਆਪਦੇ ਘਰਾਂ ਦੀਆਂ ਲਾਈਟਾਂ ਬੰਦ ਕਰ ਲਈਆਂ। ਪਹਿਲਾਂ ਲੋਕ ਇਸ ਨੂੰ ਬਹੁਤ ਲਾਈਟਲੀ ਲੈ ਰਹੇ ਸੀਗੇ, ਕੁਝ ਨਹੀਂ ਹੁੰਦਾ, ਜੰਗ ਹੀ ਆ, ਕੁਝ ਨਹੀਂ ਹੁੰਦਾ, ਪਰ ਰਾਤ ਪਤਾ ਲੱਗ ਗਿਆ ਵੀ ਇਹ
ਰਾਤ ਕੋਈ ਕਰੀਬ ਗਿਆਰਾਂ ਕੁ ਵਜੇ ਦੀ ਹੈ ਜਦੋਂ ਇਹ ਧਮਾਕੇ ਸਾਨੂੰ ਪਤਾ ਲੱਗਿਆ ਵੀ ਹੋਏ ਆ।
ਹਾਂਜੀ।
ਇੱਥੇ ਸਾਡੇ ਖੇਤਾਂ ਦੇ ਵਿੱਚ ਸੋਲਰ ਪਲੇਟਾਂ ਜੋ ਉਹਨਾਂ ਦੇ ਮਤਲਬ ਉੱਪਰ ਵੱਜੇ ਆ, ਦੋ ਤਿੰਨ ਸੋਲਰ ਪਲੇਟਾਂ ਟੁੱਟੀਆਂ ਵੀ ਆ।
ਠੀਕ ਹੈ ਜੀ।
ਜਿਹੜੇ ਇੱਕ ਦੋ ਤਾਂ ਮਤਲਬ ਹੋਲ ਜੇ ਖਾਲੀ ਪਈ ਆ ਸਾਡੇ ਕੋਲੇ।
ਠੀਕ ਹੈ ਜੀ।
ਇੱਕ ਉੱਥੇ ਜਿੰਦਾ ਕਾਰਤੂਸ ਹੈ ਕਿ ਬ- ਚੱਲਿਆ ਹੋਇਆ, ਉਹ ਵਿੱਚ ਉਹਦੇ ਮਤਲਬ ਧਰਤੀ ਦੇ ਵਿੱਚ ਦੋ ਢਾਈ ਫੁੱਟ ਥੱਲੇ ਖੁੱਭ ਗਿਆ।
ਅੱਛਾ।
ਉਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਜਿੰਦਾ ਹੁੰਦਾ, ਚੱਲਿਆ ਨਹੀਂ ਹੁੰਦਾ ਜਿਵੇਂ।
ਠੀਕ ਹੈ। ਕਿ ਕਿੰਨੀ ਜਗ੍ਹਾ ਖੋਲ ਮਿਲੇ ਹੈ ਜੀ?
ਉਹ ਸਾਨੂੰ ਤਿੰਨ ਜਗ੍ਹਾ ਤੇ ਮਿਲਿਆ ਜੀ।
ਤਿੰਨ ਜਗ੍ਹਾ ਤੇ ਮਿਲਿਆ। ਮੌਕੇ ਤੇ ਕੌਣ ਕੌਣ ਪਹੁੰਚਿਆ, ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਸਾਨੂੰ ਮਤਲਬ ਤਕਰੀਬਨ ਤਾਂ ਇੱਥੋਂ ਦਾ ਪਤਾ ਲੱਗ ਗਿਆ ਸੀਗਾ ਵੀ ਰਾਤ ਦਾ ਹੀ ਵੀ ਇੱਥੇ ਸਾਡੇ ਨੇੜੇ ਤੇੜੇ ਹੀ ਹੈ।
ਵਾਹਣ ਵਾਲੀ ਨੀਰਾ ਲੈਣ
ਪਰ ਜਦੋਂ ਸਵੇਰੇ ਅਸੀਂ ਵਾਹਣਾ ਚੋਂ ਨੀਰਾ ਨੂਰਾ ਲੈਣ ਆਏ, ਉਦੋਂ ਪਤਾ ਲੱਗਿਆ ਵੀ ਸਾਡੇ
ਅੱਛਾ ਜੀ।
ਵਾਲੇ ਪਿੰਡ ਦੇ ਏਰੀਏ 'ਚ ਕੋਈ ਇੱਥੇ ਬਲਾਸਟ ਵਗੈਰਾ ਹੋਇਆ ਹੈ, ਉਹਦੇ ਨਾਲ ਖੇਤਾਂ ਦੇ ਵਿੱਚ ਡਿੱਗਿਆ। ਵੈਸੇ ਇੱਕ ਘਰ ਨੇੜੇ ਆ, ਉਹਨਾਂ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ ਤੇ ਹੋਰ ਕੋਈ ਨੁਕਸਾਨ ਨਹੀਂ ਹੋਇਆ ਜਾਨੀ ਮਾਲੀ।
ਕੀ ਇਹ ਜਿਹੜਾ ਰਾਤ ਡਰੋਨ ਡਿੱਗ ਰਹੇ ਸੀਗੇ ਜਿਹੜੇ, ਇਹ ਉਸੇ ਦਾ ਹੀ ਹਿੱਸਾ ਸੀ?
ਇਹਦੇ ਵਿੱਚ ਹੁਣ ਇਹ- ਇਹਦੇ ਬਾਰੇ ਤਾਂ ਆਰਮੀ ਅਥਾਰਟੀ ਜਿਹੜੀਆਂ ਉਹੀ ਕਨਫਰਮ ਕਰ ਸਕਦੀਆਂ ਨੇ ਵੀ ਕੀ ਚੀਜ਼ ਸੀਗੀ। ਅਸੀਂ ਤਾਂ ਇਹਨੂੰ ਇੱਥੇ ਕਾਰਡਨ ਆਫ ਕੀਤਾ ਹੋਇਆ ਏਰੀਆ ਸਿਰਫ ਵੀ ਕੋਈ ਨੇੜੇ ਨਾ ਜਾਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਹ ਆਰਮੀ ਅਥਾਰਟੀ ਜੀ ਇਹਦੇ ਬਾਰੇ ਡਿਟੇਲ ਦੱਸ ਸਕਦੇ ਨੇ ਵੀ ਕੀ ਚੀਜ਼ ਸੀ ਇਹ, ਕਿਹਦੇ ਕਿੱਥੇ ਸਿੱਟਿਆ ਗਿਆ ਸੀਗਾ ਇਹ।
ਤੁਸੀਂ ਅ, ਬੋਰੀਆਂ ਵਗੈਰਾ ਲਾ ਕੇ ਮਿੱਟੀ ਦੀਆਂ ਉਹਨੂੰ ਚਾਰੋਂ ਤਰਫ ਢੱਕਿਆ ਹੋਇਆ ਹੈ।
ਹਾਂ, ਉਹ ਤਾਂ ਇ- ਇਸੇ ਕਰਕੇ ਢੱਕਿਆ ਵੀ ਕੋਈ ਹੋਰ ਕ- ਨ- ਨੁਕਸਾਨ ਨਾ ਹੋਵੇ ਵੀ ਇਹ ਚ- ਵੈਸੇ ਤਾਂ ਚੱਲਿਆ ਹੋਇਆ ਕਹਿੰਦੇ ਨੇ ਉਹ, ਪਰ ਫਿਰ ਵੀ ਆਪਾਂ ਇਹਤਿਆਤ ਵਜੋਂ ਉਹ ਜਿਹੜੀਆਂ ਲਾਈਆਂ ਗਈਆਂ ਨੇ।
ਅ, ਨੇੜੇ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਵਗੈਰਾ ਟੁੱਟ ਗਏ ਜਾਂ ਉਹਨਾਂ 'ਚ ਕੋਈ ਅ, ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਨੇੜੇ ਘਰ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ, ਖਿੜ- ਖਿੜਕੀਆਂ ਦੇ, ਦਰਵਾਜ਼ਿਆਂ ਦੇ।
ਮਾਲੀ ਨੁਕਸਾਨ ਕਹਿ ਸਕਦੇ ਹਾਂ।
ਹਾਂ, ਮਾਲੀ ਹੈ।
ਹਾਂ, ਲੋਕ ਲੋਕ ਅ,
ਜਦੋਂ ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕ ਆਊਟ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ। ਤੇ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਬਾਕੀ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ। ਇਹ ਬਿਲਕੁਲ ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਸ ਜਾਂਦਾ ਹੈ, ਉਹਦੇ ਨਜ਼ਦੀਕ ਬਿਲਕੁਲ ਨਾ ਜਾਈਓ, ਕਿਉਂਕਿ ਉਹ ਤੁਹਾਡੇ ਵਾਸਤੇ ਵੀ, ਤੁਹਾਡੇ ਜੀਵਨ ਦੇ ਵਾਸਤੇ, ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇਹ ਹੋ ਸਕਦਾ ਹੈ। ਅਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ, ਉੱਤੇ ਫੋਨ ਕਰ ਸਕਦੇ ਹੋ, ਸਾਨੂੰ ਇਨਫੋਰਮ ਕਰੋ, ਸਾਡੀ ਟੀਮ ਉੱਤੋਂ ਪਹੁੰਚੂਗੀ। ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ, ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ, ਉਹ ਸੌ ਮੀਟਰ ਦੇ ਉਸ ਵਸਤੂ ਦੇ ਸੌ ਮੀਟਰ ਦੇ ਦਾਇਰੇ ਦੇ ਅੰਦਰ ਨਾ ਜਾਵੇ ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ, ਉਹ ਵੀ ਉਸ ਤੋਂ ਐਟਲੀਸਟ ਸੌ ਮੀਟਰ ਜਿਹੜੀ ਹੈਗੀ ਹੈ ਉਹ ਦੂਰ ਰਹੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਇਹਨਾਂ ਹਿਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਇਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕ ਹੈ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਸਰ, ਇੱਕ ਬਲੈਕ ਆਪਣੇ ਬਲੈਕ ਆਊਟ ਦੇ ਦੌਰਾਨ ਜਿਹੜੇ ਸੀ ਸੀ ਟੀ ਕੈਮਰੇ ਚੱਲਦੇ ਨੇ ਜਾਂ ਟਾਵਰ 'ਤੇ ਲਾਈਟਾਂ ਚੱਲਦੀਆਂ ਨੇ।
ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂ ਨੇ ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਕੱਲ ਰਾਤ ਨੂੰ ਕਿ ਉਹ ਇਹਨਾਂ ਨੂੰ ਹੁਣ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ। ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ। ਤੇ ਜਿੱਥੇ ਸੀਸੀਟੀਵੀ ਜਾਂ ਫਿਰ ਕਈ ਥਾਵਾਂ ਤੇ ਸੋਲਰ, ਕਈ ਥਾਵਾਂ ਤੇ ਬਾਹਰ ਐਲਈਡੀ ਜਿਹੜੀ ਇਹਨਾਂ ਨੇ ਲਾਈ ਹੋਈ ਹੈ, ਉਹਦੀ ਜਿਹੜੇ ਹੈਗੇ ਆ ਰਿਫਰੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ, ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ। ਜਦੋਂ ਵੀ ਬਲੈਕ ਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਨਹੀਂ ਆਉਣੀ ਚਾਹੀਦੀ ਹੈ। ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ।